ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ Dr. SP Singh Pannu, MBBS, MD, ਸੋ ਛਾਤੀ ਦੇ ਸਪੈਸ਼ਲਿਸਟ ਮਾਹਿਰ ਨੇ। ਸੋ ਡਾਕਟਰ ਸਾਹਿਬ ਨਾਲ ਜ਼ਰੂਰ ਗੱਲਬਾਤ ਕਰਕੇ ਬਦਲਦੇ ਮੌਸਮ ਨੂੰ ਔਰ ਧੂਏ ਨੂੰ ਜਿਹੜੀ ਮੁਕਤਾ ਜਾਣਕਾਰੀ ਜੇ ਡਾਕਟਰ ਸਾਹਿਬ ਦੇ ਕੋਲੋਂ ਲੈਣੇ। ਸਵਾਗਤ ਡਾਕਟਰ ਸਾਹਿਬ।
Thank you.
Doctor ਸਾਹਿਬ, ਜਿਵੇਂ ਮੌਸਮ ਬਦਲਦਾ ਵਾ, ਮਤਲਬ ਰੁਝਾਨ ਚੱਲਦਾ ਵਾ, ਕਿਵੇਂ ਮਤਲਬ ਕਿਹੜੇ ਮਰੀਜ਼ ਜਿਹੜੇ ਜ਼ਿਆਦਾ ਡਿਫੈਕਟ ਹੁੰਦੇ ਨੇ?
ਦੇਖੋ ਜੀ, ਮੌਸਮ ਜਦੋਂ ਬਦਲਦਾ ਹੈ ਤਾਂ ਸਾਹ ਦੇ ਰੋਗੀਆਂ ਨੂੰ ਮੁਸ਼ਕਿਲ ਆਉਂਦੀ ਹੈ ਅਤੇ ਨਾਲੇ ਉਸ ਤੋਂ ਇਲਾਵਾ ਜਿਹਨਾਂ ਨੂੰ ਅਲਰਜੀ ਹੁੰਦੀ ਹੈ, ਕਿਸੇ ਵੀ ਤਰ੍ਹਾਂ ਦੀ ਅਲਰਜੀ, ਉਹਨਾਂ ਨੂੰ ਮੁਸ਼ਕਿਲ ਆ ਸਕਦੀ ਹੈ। ਅਤੇ ਹੁਣ ਜਿਵੇਂ ਖਾਸ ਕਰਕੇ ਦੀਵਾਲੀ ਆ ਰਹੀ ਹੈ ਤਾਂ ਇਹਦੇ ਨਾਲ ਵੀ ਧੂਏ ਕਰਕੇ ਵੀ ਸਾਹ ਦੇ ਮਰੀਜ਼ਾਂ ਨੂੰ ਪ੍ਰੋਬਲਮ ਆ ਸਕਦੀ।
ਡਾਕਟਰ ਸਾਹਿਬ, ਜਿਹੜਾ ਧੂੰਆਂ ਇਹਦੇ ਵਿੱਚ ਕਿਹੜਾ ਜਿਹੜਾ ਬੈਕਟੀਰੀਆ ਕਿੰਨੇ ਦਿਨ ਸਪਰਮ ਰਹਿੰਦਾ ਤੇ ਕਿਹੜਾ ਮਤਲਬ ਜ਼ਿਆਦਾ ਜਿਹੜਾ ਖਤਰਨਾਕ ਪੈਦਾ ਹੁੰਦਾ?
ਦੇਖੋ ਜੀ, ਧੂਏ ਵਿੱਚ ਬੜੇ ਖਤਰਨਾਕ ਗੈਸਾਂ ਹੁੰਦੀਆਂ ਨੇ, ਜਿਵੇਂ ਕਿ carbon dioxide, carbon monoxide, nitrous oxide, sulphur oxide ਆਦਿ, ਹੋਰ ਵੀ ਮੀਥੇਨ, ਜਿਵੇਂ ਬਹੁਤ ਸਾਰੀਆਂ ਜਿਹੜੀ ਹਾਨੀਕਾਰਕ ਗੈਸਾਂ ਹੁੰਦੀਆਂ ਨੇ, ਜਿਹੜੀਆਂ ਸਾਡੇ ਸਰੀਰ ਵਿੱਚ ਜਾ ਕੇ ਅਤੇ ਸਰੀਰ ਨੂੰ ਨੁਕਸਾਨ ਪਹੁੰਚਾ ਸਕਦੀਆਂ ਨੇ। ਖਾਸ ਕਰਕੇ ਸਾਹ ਦੇ ਰੋਗੀਆਂ ਨੂੰ ਕਿ ਇਹ ਛਾਤੀ ਵਿੱਚ ਜਾਣਗੀਆਂ ਤਾਂ ਛਾਤੀ ਵਿੱਚ ਸੋਜ ਅਤੇ ਬਲਗਮ ਪੈਦਾ ਕਰਦੀਆਂ ਨੇ, ਜਿਸ ਨਾਲ ਸਾਹ ਦੇ ਮਰੀਜ਼ਾਂ ਨੂੰ ਸਾਹ ਲੈਣ ਵਿੱਚ ਦਿੱਕਤ ਆਉਂਦੀ।
ਡਾਕਟਰ ਸਾਹਿਬ, ਜੇ ਨਵੇਂ ਅਨਇਨਫੈਕਟਡ ਜਿਹੜੇ ਮਰੀਜ਼ ਨੇ, ਜਿਹੜੇ ਨਹੀਂ ਵੀ ਇਸ ਤੇ ਲਪੇਟ ਦੇ ਵਿੱਚ ਆ ਕੇ, ਉਹਨਾਂ ਤੇ ਵੀ ਪ੍ਰਭਾਵ ਪੈਂਦਾ?
ਬਿਲਕੁਲ ਜੀ, ਜਿਨ੍ਹਾਂ ਨੂੰ ਕੋਈ ਨੁਕਸ ਨਹੀਂ ਹੈ, ਉਹਨਾਂ ਨੂੰ ਵੀ ਜੇ ਉਹ ਲੰਬੇ ਟਾਈਮ ਤੱਕ ਧੂਏ ਦੇ ਸੰਪਰਕ ਵਿੱਚ, ਧੂਏ ਦੇ ਇਹ ਖੇਤਰਾਂ ਵਿੱਚ ਰਹਿਣਗੇ ਤਾਂ ਅੱਗੇ ਜਾ ਕੇ 5 ਸਾਲ, 10 ਸਾਲ ਬਾਅਦ ਉਹਨਾਂ ਨੂੰ ਵੀ ਸਾਹ ਦੇ ਜਿਹੜਾ ਰੋਗ ਹੈ ਹੋ ਸਕਦਾ, ਕਿਉਂਕਿ ਇਹ ਧੂੰਆਂ ਜਿਹੜਾ ਸਾਡੇ ਅੰਦਰ ਛੋਟਾ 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 ਨੁਕਸਾਨ ਕਰਕੇ ਅਤੇ ਲੰਬੇ ਸਮੇਂ 'ਤੇ ਫਿਰ ਇਹ ਗੰਭੀਰ ਬਿਮਾਰੀ ਦਾ ਰੂਪ ਧਾਰਨ ਕਰ ਸਕਦਾ।
ਡਾਕਟਰ ਸਾਹਿਬ, ਇਹ ਤਾਂ ਹੋ ਗਿਆ ਪਟਾਕਿਆਂ ਦੀ ਗੱਲਬਾਤ। ਜਿਵੇਂ ਧੂਏ ਕਈ ਕਿਸਮ ਦੇ ਵਿੱਚ ਆ ਰਹੇ, ਪਰਾਲੀਆਂ, ਜਿਵੇਂ ਕਿ ਮਤਲਬ ਸ਼ਾਰਟ ਸਰਕਲ ਨਾਲ ਅੱਗ ਲੱਗ ਜਾਂਦੀ ਆ, ਉਹਦੇ ਕਿਵੇਂ ਕਣ ਜਿਹੜਾ ਕਿ ਕਿਹਨਾਂ ਮਰੀਜ਼ਾਂ ਨੂੰ ਪ੍ਰਭਾਵਿਤ ਕਰ ਸਕਦਾ ਤੇ ਕਿਹੜੇ ਨਵੇਂ ਜਿਹੜੇ ਉਹਦੀ ਲਪੇਟ ਵਿੱਚ ਆ ਸਕਦੇ?
ਬਿਲਕੁਲ ਜੀ, ਧੂੰਆਂ ਕਿਸੇ ਵੀ ਤਰੀਕੇ ਦਾ ਹੋ ਸਕਦਾ, ਪਟਾਕਿਆਂ ਦਾ ਧੂੰਆਂ ਹੋ ਸਕਦਾ, ਪਰਾਲੀ ਦਾ ਧੂੰਆਂ ਹੋ ਸਕਦਾ। ਉਹ ਸਾਰਾ ਜਿਹੜਾ ਧੂੰਆਂ ਹੈ ਉਹ ਕਿਸੇ ਨਾ ਕਿਸੇ ਰੂਪ ਵਿੱਚ ਮਰੀਜ਼ ਨੂੰ ਨੁਕਸਾਨ ਹੀ ਪਹੁੰਚਾਉਂਦਾ ਹੈ ਅਤੇ ਜ਼ਿਆਦਾ ਗੰਭੀਰ ਧੂਏ ਦੇ ਲਪੇਟ ਵਿੱਚ ਆਉਣ ਨਾਲ ਮਰੀਜ਼ ਦੀ ਜਾਨ ਵੀ ਜਾ ਸਕਦੀ ਹੈ।
ਡਾਕਟਰ ਸਾਹਿਬ, ਜਿਵੇਂ ਮਤਲਬ ਸ਼ਹਿਰ ਦੇ ਵਿੱਚ ਅਕਸਰ ਸਫਾਈ ਕਰਮਚਾਰੀ ਲੱਗੇ ਹੁੰਦੇ, ਉਹਨਾਂ ਵੱਲੋਂ ਕੁਝ ਤਾਂ ਜਿਹੜੀਆਂ ਮਤਲਬ ਹੁੰਦੀ ਸ਼ਹਿਰ ਦੀ ਸਫਾਈ ਉਹ ਬਾਹਰ ਲਾ ਜਾਂਦੇ, ਕਿਵੇਂ ਬਾਜ਼ਾਰਾਂ ਦੇ ਵਿੱਚ ਹੀ ਉਸ ਨੂੰ ਜਿਹੜਾ ਲਪੇਟ ਅੱਗ ਲਗਾ ਕੇ ਅਗਨੀ ਭੇਟ ਕਰ ਦਿੰਦੇ, ਉਹਦਾ ਧੂੰਆਂ ਕਿੰਨਾ ਮਰੀਜ਼ਾਂ ਨੂੰ ਇਫੈਕਟ ਕਰਦਾ?
ਦੇਖੋ ਜੀ, ਧੂੰਆਂ ਤਾਂ ਕਿਸੇ ਵੀ, ਚਾਹੇ ਉਹ ਮਰੀਜ਼ ਹੈ ਚਾਹੇ ਨੋਰਮਲ ਇਨਸਾਨ ਹੈ, ਜ਼ਿਆਦਾ ਧੂੰਆਂ ਅੰਦਰ ਜਾਏਗਾ ਤਾਂ ਨੁਕਸਾਨ ਕਰੇਗਾ ਹੀ। ਖਾਸ ਕਰਕੇ ਜਿਹੜੇ ਸਾਹ ਦੇ ਮਰੀਜ਼ ਹੁੰਦੇ ਨੇ, ਉਹਨਾਂ ਨੂੰ ਖਾਸ ਧਿਆਨ ਰੱਖਣਾ ਚਾਹੀਦਾ ਕਿ ਇਸ ਦਿਨ ਬਾਹਰ ਨਾ ਜਾਣ, ਜਿਵੇਂ ਮਾਸਕ ਲਗਾ ਕੇ ਰੱਖਣ ਅਤੇ ਇਹਦੇ ਨਾਲ ਜਿਵੇਂ ਦਮੇ ਦੇ ਰੋਗੀਆਂ ਨੂੰ ਬੜਾ ਧਿਆਨ ਰੱਖਣਾ ਚਾਹੀਦਾ, ਦਮੇ ਦਾ ਅਟੈਕ ਵੀ ਆ ਸਕਦਾ। ਇਸ ਕਰਕੇ ਧੂਏ ਤੋਂ ਦੂਰ ਹੀ ਰਹਿਣਾ ਚਾਹੀਦਾ।
ਜਿਵੇਂ ਡਾਕਟਰ ਸਾਹਿਬ ਲਿਫਾਫੇ ਹੋ ਗਏ ਜਾਂ ਕੋਈ ਪਲਾਸਟਿਕ ਹੋ ਗਈ, ਇਹਦਾ ਧੂੰਆਂ ਜਿਹੜਾ ਬਹੁਤ ਹੀ ਜ਼ਿਆਦਾ ਖਤਰਨਾਕ ਜਿਹੜਾ ਸਾਬਤ ਹੁੰਦਾ?
ਬਿਲਕੁਲ ਜੀ, ਇਹਨਾਂ ਦਾ ਧੂੰਆਂ ਵੀ ਬਹੁਤ ਖਤਰਨਾਕ ਹੈ ਅਤੇ ਇਹ ਕੋਈ ਵੀ ਧੂੰਆਂ ਹੈ ਕਿਸੇ ਵੀ ਪ੍ਰਕਾਰ ਦਾ ਹੈ, ਜਦੋਂ ਅੰਦਰ ਜਾਏਗਾ ਤਾਂ ਉਹ ਨੁਕਸਾਨ ਹੀ ਪਹੁੰਚਾਏਗਾ ਅਤੇ ਇਹਦਾ ਸਰੀਰ 'ਤੇ ਹੋਰ ਵੀ ਬਹੁਤ ਮਾੜੇ ਪ੍ਰਭਾਵ ਪੈਂਦੇ ਨੇ।
ਜਿਹੜਾ ਡਾਕਟਰ ਸਾਹਿਬ ਹੁਣ ਪਟਾਕਿਆਂ ਲੈ ਕੇ, ਆਤਿਸ਼ਬਾਜ਼ੀ ਲੈ ਕੇ, ਇਹ ਛੋਟੇ ਬੱਚਿਆਂ ਦੇ ਕਾਫੀ ਜਿਹੜਾ ਇਹਨਾਂ ਕਰਨਾ ਵਾ, ਇਹ ਵੀ ਲਪੇਟ ਦੇ ਵਿੱਚ ਆ ਸਕਦੇ ਨੇ। ਡਾਕਟਰ ਸਾਹਿਬ, ਇਹ ਕਿਹੜੇ ਕਿਹੜੇ ਜਾਣੀ ਕਿ ਅਲਰਜੀ ਦੇ ਮਰੀਜ਼ ਵੀ ਹੋ ਸਕਦੇ, ਬਣ ਸਕਦੇ ਨੇ, ਜਾਂ ਹੋਰ ਅੱਖਾਂ ਨੂੰ ਜਾਂ ਕਿਹੜੇ ਕਿਹੜੇ ਗਲੇ ਨੂੰ, ਕਿਸ ਚੀਜ਼ ਨੂੰ ਪ੍ਰਭਾਵ?
ਬਿਲਕੁਲ ਜੀ, ਸਾਹ ਦੇ ਰੋਗੀਆਂ ਨੂੰ ਤਾਂ ਧਿਆਨ ਰੱਖਣਾ ਹੀ ਚਾਹੀਦਾ, ਖਾਸ ਕਰਕੇ ਬੱਚਿਆਂ ਨੂੰ ਇਹ ਵੀ ਧਿਆਨ ਰੱਖਣਾ ਚਾਹੀਦਾ ਕਿ ਬੱਚਿਆਂ ਦੇ ਵਿੱਚ ਬਰਨ ਇੰਜਰੀ ਬਹੁਤ ਹੁੰਦੀਆਂ ਨੇ ਇਸ ਟਾਈਮ, ਕਿ ਹੱਥ ਸੜ ਗਿਆ ਜੀ, ਜਾਂ ਅੱਖਾਂ ਦਾ ਵੀ ਧਿਆਨ ਰੱਖਣਾ ਚਾਹੀਦਾ। ਅੱਖਾਂ ਵਿੱਚ ਵੀ ਅੱਗ ਜਾ ਸਕਦੀ ਹੈ ਜਾਂ ਧੂੰਆਂ ਅੱਖਾਂ ਵਿੱਚ ਜਾਏਗਾ ਤਾਂ ਉਹ ਅੱਖ ਨੂੰ ਵੀ ਪ੍ਰਭਾਵਿਤ ਕਰ ਸਕਦਾ। ਖਾਸ ਕਰਕੇ ਬੱਚਿਆਂ ਨੂੰ ਪਟਾਕਿਆਂ ਤੋਂ ਦੂਰ ਹੀ ਰਹਿਣਾ ਚਾਹੀਦਾ, ਖਾਸ ਕਰਕੇ ਜਿਹੜੇ ਵੱਡੇ ਪਟਾਕੇ ਹੁੰਦੇ।
ਡਾਕਟਰ ਸਾਹਿਬ, ਦਮੇ ਦੀ ਗੱਲ ਕੀਤੀ, ਦਮੇ ਦੇ ਮਰੀਜ਼ਾਂ ਵਾਸਤੇ ਕਿਹੜੀ ਡਾਈਟ ਹੈ ਤੇ ਕਿੱਦਾਂ ਦੇ ਕਿਹੜੇ ਪਰਹੇਜ਼ ਨੇ ਜਿਹੜੇ ਇਹਨਾਂ ਵਾਸਤੇ?
ਦੇਖੋ, ਮੇਨ ਦਮੇ ਦੇ ਮਰੀਜ਼ਾਂ ਨੂੰ ਦਮਾ ਹੁੰਦਾ ਐਲਰਜੀ ਕਰਕੇ ਇਹ ਹੁੰਦਾ, ਅਤੇ ਮਰੀਜ਼ ਨੂੰ ਆਪ ਧਿਆਨ ਰੱਖਣਾ ਚਾਹੀਦਾ ਕਿ ਮੈਂ ਕਿਹੜੀ ਚੀਜ਼ ਇਹੋ ਜਿਹੀ ਖਾ ਰਿਹਾ ਜਿਹਦੇ ਨਾਲ ਮੇਰੇ ਖਾਣ ਤੋਂ ਬਾਅਦ ਮੈਨੂੰ ਖਾਂਸੀ ਜ਼ਿਆਦਾ ਹੋ ਰਹੀ ਹੈ, ਮੈਨੂੰ ਬਲਗਮ ਜ਼ਿਆਦਾ ਹੋ ਰਹੀ ਹੈ ਜਾਂ ਮੈਨੂੰ ਸਾਹ ਲੈਣ ਵਿੱਚ ਮੁਸ਼ਕਿਲ ਆ ਰਹੀ ਹੈ, ਕਿਉਂਕਿ ਐਲਰਜੀ ਕਿਸੇ ਵੀ ਚੀਜ਼ ਤੋਂ ਹੋ ਸਕਦੀ ਹੈ, ਕਿਸੇ ਖਾਣ ਵਾਲੀ ਚੀਜ਼ ਤੋਂ ਵੀ ਹੋ ਸਕਦੀ ਹੈ, ਕਿਸੇ ਫੁੱਲ ਤੋਂ, ਫਲ ਤੋਂ, ਕਿਸੇ ਕੱਪੜੇ ਤੋਂ ਵੀ ਹੋ ਸਕਦੀ, ਕਿਸੇ ਵੀ ਚੀਜ਼ ਤੋਂ ਹੋ ਸਕਦੀ ਹੈ। ਸੋ ਇਹ ਮਰੀਜ਼ਾਂ ਨੂੰ ਆਪ ਧਿਆਨ ਰੱਖਣਾ ਚਾਹੀਦਾ ਕਿ ਮੈਨੂੰ ਕਿਹੜੀ ਚੀਜ਼ ਪਾਉਣ ਨਾਲ ਜਾਂ ਕਿਹੜੀ ਚੀਜ਼ ਖਾਣ ਨਾਲ ਜ਼ਿਆਦਾ ਦਿੱਕਤ ਹੁੰਦੀ ਹੈ, ਉਸ ਚੀਜ਼ ਨੂੰ ਅਵੋਇਡ ਕਰਨਾ ਚਾਹੀਦਾ।
ਡਾਕਟਰ ਸਾਹਿਬ, ਇੱਕ ਬੰਨੇ ਮੈਡੀਸਨ ਵੀ ਉਹਨਾਂ ਦੀ ਚੱਲਦੀ ਹੈ, ਦੂਜੇ ਬੰਨੇ ਪਰਹੇਜ਼ ਵੀ ਨਹੀਂ ਕਰਦੇ, ਤਾਂ ਫਿਰ ਉਹ ਜਿਹੜੇ ਸਪਰਮ ਜਿਹੜੇ ਨੇ ਹੋ ਜਾਂਦੇ ਨੇ।
ਬਿਲਕੁਲ ਜੀ, ਪਰਹੇਜ਼ ਤਾਂ ਇਸ ਵਿੱਚ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਪਰਹੇਜ਼ ਨਹੀਂ, ਹੁਣ ਕਿਸੇ ਨੂੰ ਕਿਸੇ ਖਾਸ ਚੀਜ਼ ਤੋਂ ਐਲਰਜੀ ਹੈ, ਮੈਨੂੰ ਮੰਨ ਲਓ ਮੈਨੂੰ ਧੂੰਏ ਤੋਂ ਐਲਰਜੀ ਹੈ, ਮੈਂ ਵਾਰ-ਵਾਰ ਧੂੰਏ ਵਿੱਚ ਜਾਵਾਂਗਾ ਤਾਂ ਉਹਦਾ ਸਰੀਰ 'ਤੇ ਮਾੜਾ ਅਸਰ ਜਾਏਗਾ, ਮੇਰੇ ਸਰੀਰ ਦੇ ਅੰਦਰ ਧੂੰਆਂ ਜਾਏਗਾ, ਉਹਦੇ ਨਾਲ ਸਾਹ ਦੀਆਂ ਨਾੜੀਆਂ ਜਿਹੜੀਆਂ ਨੇ ਉਹ ਸੁੰਗੜ ਜਾਂਦੀਆਂ ਨੇ, ਜਿਹਦੇ ਨਾਲ ਦਮੇ ਦਾ ਅਟੈਕ ਵੀ ਆ ਸਕਦਾ। ਇਸ ਕਰਕੇ ਖਾਣ ਪੀਣ ਦਾ ਵੀ ਪਰਹੇਜ਼ ਕਰਨਾ ਚਾਹੀਦਾ ਅਤੇ ਧੂੰਏ ਤੋਂ ਇਹਨਾਂ ਚੀਜ਼ਾਂ ਦਾ ਵੀ ਪਰਹੇਜ਼ ਕਰਨਾ ਚਾਹੀਦਾ।
ਡਾਕਟਰ ਸਾਹਿਬ, ਮੰਡੀਆਂ ਦੇ ਵਿੱਚ ਦੋ ਸੀਜ਼ਨ ਲੱਗਦੇ ਨੇ, ਇੱਕ ਤਾਂ ਕਣਕ ਦਾ ਸੀਜ਼ਨ ਹੁੰਦਾ, ਇੱਕ ਝੋਨੇ ਦਾ ਸੀਜ਼ਨ। ਕਿਹੜਾ ਸੀਜ਼ਨ ਜਿਹੜਾ ਜ਼ਿਆਦਾ ਜਿਹੜਾ ਮਰੀਜ਼ਾਂ ਤੇ ਡਿਫੈਕਟ ਹੁੰਦਾ ਤੇ ਕਿਉਂ?
ਦੇਖੋ, ਦੋਨੋਂ ਸੀਜ਼ਨ ਹੀ ਡਿਪੈਂਡ ਕਰਦਾ ਹੈ ਕਿ ਮਰੀਜ਼ ਨੂੰ ਐਲਰਜੀ ਕਿਹੜੀ ਚੀਜ਼ ਤੋਂ ਹੈ। ਕਈਆਂ ਨੂੰ ਘੱਟੇ ਤੋਂ ਐਲਰਜੀ ਹੁੰਦੀ ਹੈ, ਹੁਣ ਮੰਡੀਆਂ ਜਾਓਗੇ ਘੱਟਾ ਤਾਂ ਆਮ ਹੀ ਹੁੰਦਾ, ਤਾਂ ਉਹ ਦੋਨਾਂ ਸੀਜ਼ਨ 'ਚ ਹੀ ਮਰੀਜ਼ ਨੂੰ ਪ੍ਰੋਬਲਮ ਆ ਸਕਦੀ ਹੈ।
ਮਜ਼ਦੂਰੀ ਕਰਦੇ ਨੇ, ਮਿਹਨਤ ਮਜ਼ਦੂਰੀ ਕਰਦੇ ਨੇ, ਉਹ ਕਿਹੜੇ ਮਤਲਬ ਕਿਹੜੇ ਕਿਹੜੇ ਸਾਵਧਾਨੀਆਂ ਮਰੀਜ਼ਾਂ ਨੂੰ ਵਰਤਣੀਆਂ ਚਾਹੀਦੀਆਂ ਵੀ ਜਿਹੜੇ ਇਸ ਦੇ ਲਪੇਟ ਵਿੱਚ ਨਾ ਆਉਣ?
ਦੇਖੋ, ਜਿਹੜੇ ਮਿਹਨਤ ਮਜ਼ਦੂਰੀ ਕਰਦੇ ਨੇ, ਜੇ ਉਹਨਾਂ ਨੂੰ ਕੋਈ ਸਾਹ ਦੀ ਦਿੱਕਤ ਹੈ ਤਾਂ ਮਾਸਕ ਲਗਾ ਕੇ ਰੱਖਣ, ਜਾਂ ਮਾਸਕ ਨਹੀਂ ਤਾਂ ਪਰਨੇ ਨਾਲ ਜਾਂ ਕਿਸੇ ਹੋਰ ਚੀਜ਼ ਨਾਲ ਮੂੰਹ ਬੰਨ੍ਹ ਕੇ ਰੱਖਣ, ਤਾਂ ਕਿ ਘੱਟਾ ਅਤੇ ਹੋਰ ਕਣ ਜਿਹੜੇ ਆ ਉਹ ਛਾਤੀ ਦੇ ਅੰਦਰ ਨਾ ਜਾਣ।
ਕਿੰਨੇ ਕਿਸਮ ਦੀ ਡਾਕਟਰ ਸਾਹਿਬ ਜਿਹੜੀ ਆ ਆਮ ਵਿਅਕਤੀ ਜਿਹੜਾ ਚੀਜ਼ਾਂ ਦਮੇ ਤੋਂ ਜਾਂ ਅਲਰਜੀ ਜਾਂ ਟੀਬੀ ਤੋਂ ਨਹੀਂ ਪ੍ਰਭਾਵਿਤ ਹੁੰਦਾ, ਕਿੰਨੇ ਤਰ੍ਹਾਂ ਦੀ ਜਿਹੜੀ ਬਲਗਮ ਹੈ ਜਿਹੜੀ ਆਮ ਵਿਅਕਤੀ ਵਿੱਚ ਹੁੰਦੀ?
ਦੇਖੋ, ਬਲਗਮ ਬਣਨ ਦੇ ਬਹੁਤ ਸਾਰੇ ਕਾਰਨ, ਇਨਫੈਕਸ਼ਨ ਵੀ ਹੋ ਸਕਦੀ ਹੈ, ਐਲਰਜੀ ਵੀ ਹੋ ਸਕਦੀ ਹੈ, ਕੋਈ ਜਮਾਂਦਰੂ ਬਿਮਾਰੀ ਵੀ ਹੋ ਸਕਦੀ ਹੈ, ਪਰ ਜਿਹੜੀਆਂ ਖਾਸ ਸਭ ਤੋਂ ਕਾਮਨ ਜਿਹੜੀਆਂ ਬਿਮਾਰੀਆਂ ਇੰਡੀਆ ਵਿੱਚ, ਟੀਬੀ ਬਹੁਤ ਹੀ ਕਾਮਨ ਹੈ, ਦੂਜੀ ਅਸਥਮਾ ਦੇ ਵੀ ਬਹੁਤ ਸਾਰੇ ਕੇਸ ਹਨ ਇੰਡੀਆ ਵਿੱਚ, ਅਤੇ ਦੂਜਾ ਜਿਵੇਂ ਸਮੋਕਿੰਗ ਕਰਦੇ ਨੇ ਲੋਕ, ਬੀੜੀ ਸਿਗਰਟ ਪੀਂਦੇ ਨੇ, ਉਹਨਾਂ ਨੂੰ ਵੀ ਅੱਗੇ ਚੱਲ ਕੇ ਦਮਾ ਹੋ ਜਾਂਦਾ, ਉਹ ਵੀ ਇੱਕ ਜਿਹੜਾ ਖਾਸ ਵੱਡਾ ਕਾਰਨ ਹੈ।
ਡਾਕਟਰ ਸਾਹਿਬ, ਇੱਕ ਤਾਂ ਸਮੋਕਿੰਗ ਕਰਦੇ ਨੇ ਤੇ ਇੱਕ ਜਿਹੜਾ ਉਸ ਦੀ ਲਪੇਟ ਦੇ ਵਿੱਚ ਆ ਜਾਂਦਾ ਜਾਂ ਕਰਨ ਡਿਆ ਵਿਅਕਤੀ, ਉਸ ਤੇ ਕਿੱਡਾ ਇਫੈਕਟ ਪੈਂਦਾ?
ਬਿਲਕੁਲ, ਸੈਕਿੰਡ ਹੈਂਡ ਸਮੋਕ ਵੀ ਉਨੀ ਹੀ ਖਤਰਨਾਕ ਹੈ ਜਿੰਨੀ ਸਮੋਕਿੰਗ ਕਰਦੇ ਹਾਂ ਆਪਾਂ। ਉਹਨਾਂ ਵਾਸਤੇ ਜੋ ਜਿੰਨਾ ਖਤਰਾ ਹੈ, ਉਨਾ ਹੀ ਖਤਰਾ ਜਿਹੜਾ ਪਾਸ ਖਲੋਤਾ ਬੰਦਾ ਹੈ ਉਹਨੂੰ ਵੀ ਉਨਾ ਹੀ ਖਤਰਾ ਹੈ, ਉਹਦੇ ਅੰਦਰ ਵੀ ਉਹ ਧੂੰਆਂ ਜਾ ਕੇ ਉਹਦੇ ਅੰਦਰ ਵੀ ਨੁਕਸਾਨ ਕਰੇਗਾ। ਇਹਨੂੰ ਆਪਾਂ ਸੈਕਿੰਡ ਹੈਂਡ ਸਮੋਕ ਕਹਿ ਦਿੰਦੇ ਹਾਂ।
ਡਾਕਟਰ ਸਾਹਿਬ, ਜਿਵੇਂ ਬਹੁਤ ਮੌਸਮ ਬਦਲਦਾ ਵਾ, ਆਮ ਜਿੱਦਾਂ ਜ਼ੁਕਾਮ, ਬੁਖਾਰ ਵਗੈਰਾ ਵਾਇਰਸ ਜਿਹੜਾ ਕਾਫੀ ਹੋ ਜਾਂਦਾ ਵਾ, ਇਹਨਾਂ ਵਾਸਤੇ ਜਿਹੜਾ ਬਲਗਮ ਬਣਦੀ ਆ ਤੇ ਕਿਹੜੇ ਪਰਹੇਜ਼ ਤੇ ਕਿਹੜੀ ਕਿਹੜੀ ਜਿਹੜੀਆਂ ਤੇ ਚੀਜ਼ਾਂ ਜਿਹੜੀਆਂ ਖਾਣੀ ਚਾਹੀਦੀਆਂ ਮਰੀਜ਼ ਨੂੰ?
ਦੇਖੋ, ਖਾਸ ਕਰਕੇ ਜਿਵੇਂ ਹੁਣ ਸਰਦੀ ਦਾ ਮੌਸਮ ਆ ਰਿਹਾ ਤਾਂ ਹੁਣ ਖਾਂਸੀ, ਜ਼ੁਕਾਮ ਇਹ ਬਹੁਤ ਹੀ ਕਾਮਨ ਹੁੰਦਾ ਹੈ। ਮੋਸਟਲੀ ਇਹਦਾ ਕਾਰਨ ਜਿਹੜੇ ਉਹ ਵਾਇਰਸਸ ਹੁੰਦੇ ਨੇ।
ਇਹਨਾਂ ਵਾਇਰਸ ਤੋਂ ਬਚਣ ਵਾਸਤੇ ਠੰਡੀਆਂ ਚੀਜ਼ਾਂ ਹੁਣ ਅਵੋਇਡ ਕਰਨੀਆਂ ਚਾਹੀਦੀਆਂ ਨੇ, ਗਰਮ ਕੱਪੜੇ ਪਾ ਕੇ ਰੱਖਣੇ ਚਾਹੀਦੇ ਨੇ ਅਤੇ ਇਹਨਾਂ ਹੋਰ ਜਿਵੇਂ ਬਾਹਰ ਜਿਵੇਂ ਜਾਂਦੇ ਹੋ, ਸਿਰ ਢੱਕ ਕੇ ਰੱਖੋ, ਮੋਟਾ ਛਾਤੀ ਨੂੰ ਢੱਕ ਕੇ ਰੱਖੋ, ਮੋਟੇ ਕੱਪੜੇ ਪਾ ਕੇ ਜਾਓ, ਤਾਂ ਠੰਡ ਤੋਂ ਬਚਣਾ ਚਾਹੀਦਾ।
ਕਿਹੜੀ ਕਿਹੜੀ ਡਾਕਟਰ ਸਾਹਿਬ, ਜਿਵੇਂ ਮੈਡੀਸਨ ਤੁਹਾਡੇ ਕੋਲ ਲੈਣ ਆਉਂਦੇ ਮਰੀਜ਼ ਆਉਂਦੇ ਨੇ, ਬਲਗਮ ਬੰਦੀ ਜਾਂ ਕਿਵੇਂ, ਤੇ ਕਿਹੜੀ ਮਤਲਬ ਕਿਹੜੀ ਚੀਜ਼ਾਂ ਉਹਨਾਂ ਤੇ ਜਿਹੜੀਆਂ ਮਤਲਬ ਖਾਣ ਪੀਣ ਦੀ ਬੰਦ ਕੀਤੀਆਂ ਜਾਂਦੀਆਂ?
ਉਹ ਦੇਖੋ, ਐਲਰਜੀ ਜਿਹੜੀ ਹੈ ਕਿਸੇ ਵੀ ਇਨਸਾਨ ਨੂੰ ਕਿਸੇ ਵੀ ਚੀਜ਼ ਤੋਂ ਹੋ ਸਕਦੀ ਹੈ, ਪਰ ਜਿਹੜਾ ਖਾਸ ਚੀਜ਼ਾਂ ਜਿਹੜੀਆਂ ਜਿਨ੍ਹਾਂ ਦਾ ਪਰਹੇਜ਼ ਖਾਸ ਕਰਕੇ ਰੱਖਣਾ, ਜਿਨ੍ਹਾਂ ਤੋਂ ਕਾਮਨ ਐਲਰਜੀਆਂ ਹੁੰਦੀਆਂ ਨੇ, ਜਿਵੇਂ ਕਿ ਕੋਲਡ ਡਰਿੰਕ ਵਗੈਰਾ ਨਹੀਂ ਪੀਣੀ, ਠੰਡਾ ਪਾਣੀ ਨਹੀਂ ਪੀਣਾ, ਜਿਵੇਂ ਮੂੰਗਫਲੀ ਹੋ ਗਈ ਹੈ, ਮੂੰਗਫਲੀ ਤੋਂ ਐਲਰਜੀ ਬਹੁਤ ਲੋਕਾਂ ਨੂੰ ਹੁੰਦੀ ਹੈ, ਚਣਿਆਂ ਤੋਂ ਬਹੁਤ ਲੋਕਾਂ ਨੂੰ ਹੁੰਦੀ ਹੈ, ਤਾਂ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ।
ਡਾਕਟਰ ਸਾਹਿਬ, ਜਿਵੇਂ ਮਤਲਬ ਹੁਣ ਬਾਹਰ ਅੰਦਰ ਜਿਵੇਂ ਮੰਡੀ ਦੇ ਲਾਗੋਂ ਸੀਮਿਤ ਹੁੰਦੇ ਨੇ, ਆਮ ਜਿੱਦਾਂ ਇੱਦਾਂ ਦੇ ਮਰੀਜ਼ ਨੇ, ਡਾਕਟਰ ਹੁੰਦੇ ਨੇ, ਉਹਨਾਂ ਨੂੰ ਮਤਲਬ ਕਿਹੜੀਆਂ ਸਾਵਧਾਨੀਆਂ ਕਰਕੇ ਜਿੱਦਾਂ ਬਾਈ ਦੇ ਵਿੱਚ ਜਾਣਾ ਵੀ ਹੈ ਤੇ ਜਾਂ ਲਾਗੋਂ ਲੰਘਣਾ, ਕੀ ਕੀ?
ਜੇ ਤਾਂ ਦੇਖੋ ਕੋਈ ਮਰੀਜ਼ ਹੈ ਜਿਹਨੂੰ ਸਾਹ ਦੀ ਕੋਈ ਦਿੱਕਤ ਹੈ, ਤਾਂ ਉਹਨਾਂ ਨੂੰ ਮੂੰਹ ਢੱਕ ਕੇ ਹੀ ਰੱਖਣਾ ਚਾਹੀਦਾ, ਮਾਸਕ ਲਗਾ ਕੇ ਰੱਖੋ। ਜਦੋਂ ਵੀ ਉਸ ਇਹੋ ਜਿਹੇ ਇਲਾਕੇ ਜਾਣਾ ਜਿੱਥੇ ਜ਼ਿਆਦਾ ਘੱਟਾ ਹੈ ਜਾਂ ਜ਼ਿਆਦਾ ਧੂੰਆਂ ਹੈ, ਤਾਂ ਹਮੇਸ਼ਾ ਮਾਸਕ ਲਗਾ ਕੇ ਜਾਓ।
ਮਤਲਬ ਦੀਵਾਲੀ ਦੇ 2-4 ਦਿਨ ਜਿਹੜੇ ਪਟਾਕਿਆਂ ਦਾ ਸ਼ੋਰ ਕਾਫੀ ਚੱਲਦਾ, ਧੂੰਆਂ ਵਾਰਸ ਹੁੰਦਾ, ਕਿ ਮਤਲਬ ਕਿਹੜੇ ਮਰੀਜ਼ਾਂ ਨੂੰ ਜ਼ਿਆਦਾ ਇਹਨਾਂ ਦਿਨਾਂ ਦੇ ਵਿੱਚ ਧਿਆਨ ਰੱਖਣਾ ਚਾਹੀਦਾ?
ਇਹਨਾਂ ਦਿਨਾਂ ਵਿੱਚ ਖਾਸ ਕਰਕੇ ਜਿਨ੍ਹਾਂ ਨੂੰ ਸਾਹ ਦੇ ਕੋਈ ਵੀ ਰੋਗ ਹੈ, ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ। ਖਾਸ ਕਰਕੇ ਸਾਹ ਦੀ ਐਲਰਜੀ ਹੈ, ਦਮਾ ਹੈ ਜਿਨ੍ਹਾਂ ਨੂੰ, ਉਹਨਾਂ ਨੂੰ ਖਾਸ ਤੌਰ 'ਤੇ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ। ਬਾਹਰ ਨਾ ਜਾਓ, ਜਿੱਥੇ ਪਟਾਕੇ ਚੱਲਦੇ ਆ ਜ਼ਿਆਦਾ ਉੱਥੇ ਨਾ ਜਾਓ। ਜੇ ਮੰਨ ਲਓ ਘਰ ਦੇ ਲਾਗੇ ਜ਼ਿਆਦਾ ਧੂੰਆਂ ਹੋ ਰਿਹਾ ਤਾਂ ਘਰ ਦੇ ਅੰਦਰ ਰਹੋ, ਅੰਦਰ ਵੀ ਮਾਸਕ ਲਗਾ ਕੇ ਰੱਖੋ, ਬਾਹਰ ਜਾਣਾ ਪੈਂਦਾ ਤਾਂ ਮਾਸਕ ਲਗਾ ਕੇ ਜਾਓ। ਤਾਂ ਇਹ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ।
ਡਾਕਟਰ ਸਾਹਿਬ, ਜਿਵੇਂ ਗਠੀਏ ਦੇ ਅੱਜ ਕੱਲ੍ਹ ਪੇਸ਼ੈਂਟ ਜਿਹੜੇ ਕਾਫੀ ਲੱਗ ਰਹੇ ਨੇ, ਇਹ ਪਾਣੀ ਤੋਂ ਹੋ ਰਿਹਾ ਜਾਂ ਕੀ ਵਾਇਰਸ ਹੈ ਸਾਰਾ ਦੱਸੋ।
ਨਹੀਂ, ਗੈਂਠੀਆ ਜਿਹੜਾ ਹੁੰਦਾ ਉਹ ਇੱਕ ਕਿਸੇ ਵਾਇਰਸ ਤੋਂ ਨਹੀਂ ਹੁੰਦਾ, ਉਹ ਮਤਲਬ ਜਨਮਜਾਤ ਆਟੋ ਇਮਿਊਨ ਡਿਜ਼ੀਜ਼ ਹੁੰਦੀ ਹੈ ਅਤੇ ਇਹਦੇ ਵਾਸਤੇ ਕੋਈ ਖਾਸ ਪਰਹੇਜ਼ ਦੀ ਨਹੀਂ ਲੋੜ ਹੁੰਦੀ।
ਡਾਕਟਰ ਸਾਹਿਬ, ਇਹ ਕਿਹੜੇ ਲੱਛਣ ਹੁੰਦੇ ਨੇ ਮਰੀਜ਼ ਦੇ ਵਿੱਚ ਤੇ ਮਤਲਬ ਕੀ ਸਾਰਾ ਦੱਸੋ?
ਗੈਂਠੀਏ 'ਚ ਦੇਖੋ ਖਾਸ ਕਰ ਜੋੜਾਂ ਦੀਆਂ ਦਰਦਾਂ ਹੁੰਦੀਆਂ ਨੇ, ਹੱਥ ਪੈਰ ਜਿਹੜੇ ਉਂਗਲਾਂ ਨੇ ਉਹ ਟੇਢੀਆਂ ਹੋ ਜਾਂਦੀਆਂ ਨੇ ਅਤੇ ਹੱਡੀਆਂ ਕਮਜ਼ੋਰ ਹੋ ਜਾਂਦੀਆਂ ਨੇ ਅਤੇ ਹੱਥਾਂ ਜਿਹੜੀਆਂ ਉਹਨਾਂ 'ਚ ਅਕੜਨ ਰਹਿੰਦੀ ਹੈ, ਜਿਹੜੇ ਛੋਟੇ ਜੋੜ ਹੁੰਦੇ ਹੱਥਾਂ ਦੇ ਇਹਨਾਂ 'ਚ ਦਰਦਾਂ ਰਹਿੰਦੀਆਂ ਨੇ, ਇਹ ਸਾਰੇ ਲੱਛਣ ਹੁੰਦੇ।
ਕਿ ਕਿਹੜੇ ਕਿਹੜੇ ਪਰਹੇਜ਼ ਤੇ ਕਿੰਨਾ ਚਿਰ ਫਿਰ ਮਰੀਜ਼ ਦੀ ਦਵਾਈ ਚੱਲਦੀ, ਕਿੰਨਾ ਕੋਰਸ ਚੱਲਦਾ?
ਦੇਖੋ, ਗੈਂਠੀਏ ਦੀ ਦਵਾਈ ਜਿਹੜੀ ਹੈ ਉਹ ਲੰਬਾ ਸਮਾਂ ਹੀ ਖਾਣੀ ਪੈਂਦੀ ਹੈ ਅਤੇ ਮਤਲਬ ਕਈਆਂ ਨੂੰ ਤਾਂ ਲਾਈਫ ਲੌਂਗ ਹੀ, ਸਾਰੀ ਉਮਰ ਹੀ ਖਾਣੀ ਪੈਂਦੀ ਹੈ।
ਡਾਕਟਰ ਸਾਹਿਬ, ਇਹ ਹਲਕਾ ਡੇਰਾ ਬਾਬਾ ਨਾਨਕ ਹੈ, ਇਸ ਹਲਕੇ ਦੇ ਵਿੱਚ ਕਿੰਨੇ ਕੁ ਮਰੀਜ਼ ਨੇ ਇਸ?
ਬਹੁਤ ਮਰੀਜ਼ ਤਾਂ ਕਾਫੀ ਹੈ, ਇਸ ਏਰੀਏ 'ਚ ਵੀ ਕਾਫੀ ਮਰੀਜ਼ ਹੈ। ਸ਼ੂਗਰ ਦੇ ਬਹੁਤ ਮਰੀਜ਼ ਨੇ, ਹਾਈਪਰਟੈਂਸ਼ਨ ਜਿਹਨੂੰ BP ਕਹਿ ਦਿੰਦੇ ਆਪਾਂ, ਉਹਦੇ ਬਹੁਤ ਮਰੀਜ਼ ਨੇ ਅਤੇ ਸਾਹ ਦੇ ਵੀ ਕਾਫੀ ਰੋਗੀ ਨੇ।
ਡਾਕਟਰ ਸਾਹਿਬ, ਪਾਣੀ ਜਿਵੇਂ ਖੜਿਆ ਹੈ, ਝੋਨੇ ਦੀ ਫਸਲਾਂ ਵੀ ਗਲ ਗਈਆਂ, ਹੋਰ ਗੋਭੀ ਵੀ ਖੜ ਗਈਆਂ, ਉਹਦੇ ਨਾਲ ਕਿੰਨੇ ਕੁ ਮਰੀਜ਼ ਜਿਹੜੇ ਇਸ ਏਰੀਏ ਡਿਫੈਕਟ ਹੋਏ?
ਡੇਂਗੂ ਦੇਖੋ, ਜਦੋਂ ਵੀ ਪਾਣੀ ਖੜ੍ਹੇਗਾ ਤਾਂ ਡੇਂਗੂ ਜਿਹੜਾ ਉਹ ਪਨਪਨ ਦੇ ਜਿਹੜੇ ਉਹਦਾ ਲਾਰਵਾ ਹੁੰਦਾ, ਬਹੁਤ ਸਾਰੇ ਆਸਾਰ ਹੁੰਦੇ ਨੇ ਅਤੇ ਇਸ ਲਈ ਪਾਣੀ ਖੜ੍ਹਾ ਨਾ ਹੋਣ ਦਿਓ ਕਿਤੇ। ਜੇ ਪਾਣੀ ਖੜ੍ਹਾ ਹੈ, ਉਹਦੀ ਸਫਾਈ ਕਰਵਾਓ ਅਤੇ ਆਪ ਵੀ ਪੂਰੇ ਕੱਪੜੇ ਪਾ ਕੇ ਰੱਖੋ, ਹੱਥਾਂ ਪੈਰਾਂ ਨੂੰ ਢੱਕ ਕੇ ਰੱਖੋ ਤਾਂ ਕਿ ਮੱਛਰ ਨਾ ਕੱਟ ਸਕੇ।
ਦੱਸੋ, ਜਿਵੇਂ ਬਾੜ ਆਈ ਜੀ, ਪਾਣੀ ਕਾਫੀ ਜਿਹੜਾ ਇਹਨਾਂ ਇਲਾਕੇ ਦੇ ਵਿੱਚ ਖੜਾ ਹੋ ਗਿਆ, ਝੋਨੇ ਦੀ ਫਸਲਾਂ ਗਲ ਗਈਆਂ, ਗੋਭੀ ਦੀ ਫਸਲ ਇੱਧਰ ਲੱਗੀ ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ ਮੰਨਿਆ ਜਾਂਦਾ ਗੜ੍ਹ, ਤਾਂ ਉਹ ਪਾਣੀ ਖੜੇ ਦੇ ਨਾਲ ਕਿਹੜੇ ਮਰੀਜ਼ਾਂ ਨੂੰ ਜਿਹੜਾ ਇਹ ਮਤਲਬ ਫਸਲ ਜਿਹੜੀ ਖਰਾਬ ਹੋਈ, ਡਿਫਾਲਟਰ ਕਰਦੀ?
ਨਹੀਂ, ਇਹਦੇ ਨਾਲ ਦੇਖੋ ਪਾਣੀ ਦਾ ਤੁਹਾਨੂੰ ਜਿਵੇਂ ਮੈਂ ਦੱਸਿਆ ਕਿ ਪਾਣੀ ਤੋਂ ਹੋਰ ਵੀ ਜਿਵੇਂ ਡਾਇਰੀਆ ਹੁੰਦਾ, ਪੇਟ ਖਰਾਬ, ਪਾਣੀ ਤੋਂ ਬਹੁਤ ਸਾਰੀਆਂ ਬਿਮਾਰੀਆਂ ਹੁੰਦੀਆਂ ਨੇ। ਤਾਂ ਇਸ ਕਰਕੇ ਇਹੋ ਜਿਹਾ ਕਿਤੇ ਵੀ ਏਰੀਆ ਮੱਛਰ, ਪਾਣੀ 'ਚ ਮੱਛਰ ਪੈਦਾ ਹੁੰਦਾ, ਮੱਛਰ ਤੋਂ ਅੱਗੇ ਅਗਾਂਹ ਮਲੇਰੀਆ, ਡੇਂਗੂ, ਹੋਰ ਬਹੁਤ ਸਾਰੀਆਂ ਬਿਮਾਰੀਆਂ ਹੁੰਦੀਆਂ ਨੇ, ਵਾਟਰ ਬੋਰਨ ਡਿਸੀਜ਼ ਬਹੁਤ ਸਾਰੀਆਂ ਹੁੰਦੀਆਂ ਨੇ, ਤਾਂ ਉਹਨਾਂ ਤੋਂ ਸਾਨੂੰ ਬਚਾਅ ਕਰਨਾ ਚਾਹੀਦਾ।
ਡਾਕਟਰ ਸਾਹਿਬ, ਜਿਹੜਾ ਚਿਰ ਤੋਂ ਖੜਿਆ ਪਾਣੀ ਇਹ ਖਰਾਬ ਹੈ, ਇਹ ਮਰੀਜ਼ਾਂ ਨੇ ਜਿੱਦਾਂ ਆਪਣੇ ਪੇਸ਼ੈਂਟ ਹੋ ਗਏ ਨੇ, ਦਮੇ ਦੇ ਪੇਸ਼ੈਂਟ ਹੋ ਗਏ ਨੇ ਜਾਂ ਮਤਲਬ ਟੀਬੀ ਦੇ ਪੇਸ਼ੈਂਟ ਹੋ ਗਏ, ਇਹਨਾਂ ਤੇ ਅਸਰ ਕਰਦਾ ਹੈ?
ਨਹੀਂ, ਪਾਣੀ ਦਾ ਉਹ ਦਮੇ ਦੇ ਜਾਂ ਜਿਹੜੇ ਟੀਬੀ ਦੇ ਮਰੀਜ਼ ਹੁੰਦੇ ਨੇ, ਇਹਨਾਂ ਨੂੰ ਖਾਸ ਕਰਕੇ ਮੈਂ ਕਹਾਂਗਾ ਟੀਬੀ ਦੇ ਮਰੀਜ਼ ਖੁਰਾਕ ਵਧੀਆ ਰੱਖਣੀ ਚਾਹੀਦੀ ਹੈ। ਜੇ ਟੀਬੀ ਹੋ ਗਈ ਹੈ, ਉਹਦਾ ਇਲਾਜ ਜਿਹੜਾ ਸਰਕਾਰੀ ਹਸਪਤਾਲ ਵਿੱਚ ਫ੍ਰੀ ਇਲਾਜ ਦਾ ਅਵੇਲੇਬਲ ਹੈ। ਤਾਂ ਮੇਨ ਇਹ 'ਚ ਇਹ ਹੁੰਦਾ ਕਿ ਇਲਾਜ ਕਰਵਾਓ ਆਪਣਾ ਅਤੇ ਨਾਲ ਦੀ ਨਾਲ ਖੁਰਾਕ ਵਧੀਆ ਰੱਖੋ।
ਕਿਵੇਂ ਦੀ ਖੁਰਾਕ ਜਿਹੜੀ ਪੇਸ਼ੈਂਟ ਨੂੰ?
ਪੇਸ਼ੈਂਟ ਨੂੰ ਹਾਈ ਪ੍ਰੋਟੀਨ ਡਾਈਟ ਲੈਣੀ ਚਾਹੀਦੀ ਹੈ, ਅੰਡੇ ਖਾਓ, ਮੱਛੀ ਖਾਓ, ਚਿਕਨ ਖਾਓ, ਤਾਂ ਹਾਈ ਪ੍ਰੋਟੀਨ ਡਾਈਟ ਲੈਣੀ ਚਾਹੀਦੀ ਹੈ ਟੀਬੀ ਦੇ ਮਰੀਜ਼ ਨੂੰ।
ਉਹ ਦੀਵਾਲੀ ਲੈ ਕੇ ਕੀ ਮੈਸੇਜ ਜਿਹੜਾ ਦੇਣਾ ਚਾਹੁੰਦੇ?
ਦੀਵਾਲੀ ਦੀ ਮੈਂ ਸਾਰੇ ਇਲਾਕੇ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਅਤੇ ਸਾਰਿਆਂ ਨੂੰ ਧੂਏ ਤੋਂ ਅਤੇ ਪਟਾਕਿਆਂ ਤੋਂ ਦੂਰ ਰਹਿਣ ਦੀ ਅਪੀਲ ਕਰਦਾ ਅਤੇ ਸਾਰਿਆਂ ਨੂੰ ਇੱਕ ਚੰਗੀ ਸਿਹਤ ਦੀ ਕਾਮਨਾ ਕਰਦਾ।
ਸੋ ਇਹ ਸਨ ਡਾਕਟਰ SP Singh Pannu, ਛਾਤੀ ਦੇ ਸਪੈਸ਼ਲਿਸਟ ਮਾਹਿਰ, ਜਿਨ੍ਹਾਂ ਨੇ ਸਾਰੀ ਜਾਣਕਾਰੀ ਧੂਏ ਲੈ ਕੇ ਤੇ ਕਿਹੜੇ ਮਰੀਜ਼ਾਂ ਤੇ ਜਿਹੜਾ ਜ਼ਿਆਦਾ ਇਫੈਕਟਡ ਪੈਂਦਾ ਹੈ ਤੇ ਕਿਹੜੀ ਕਿਹੜੀ ਮਰੀਜ਼ਾਂ ਨੂੰ ਜਿਹੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ, ਕਿਹੜੀ ਜਿਹੜੀ ਡਾਈਟ ਖਾਣੀ ਚਾਹੀਦੀ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ।